ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਸੰਸਾਰ ਭਰ ਦੇ ਵਿੱਚ ਜੋ ਵੀ ਬੋਲੀ ਬੋਲੀ ਜਾਂਦੀ ਹੈ, ਕੋਈ ਵੀ ਭਾਸ਼ਾ ਹੈ, ਉਸ ਦੇ ਅੱਖਰ ਵਰਣਮਾਲਾ ਦੇ ਅੱਖਰ ਹੁੰਦੇ ਹਨ। ਜਿਵੇਂ ਸਾਡੀ ਮਾਂ ਬੋਲੀ ਪੰਜਾਬੀ ਹੈ ਅਤੇ ਪੰਜਾਬੀ ਦੇ ਪੈਂਤੀ ਅੱਖਰ ਹਨ। ਇਸੇ ਤਰ੍ਹਾਂ ਹੀ ਹਿੰਦੀ ਭਾਸ਼ਾ ਦੇ ਬਵੰਜਾ ਅੱਖਰ, ਅੰਗਰੇਜ਼ੀ ਦੇ ਛੱਬੀ ਅੱਖਰ, ਸੰਸਕ੍ਰਿਤ ਦੇ ਚੁਤਾਲੀ ਅੱਖਰ, ਉਰਦੂ ਭਾਸ਼ਾ ਦੇ ਚੌਂਤੀ ਅੱਖਰ ਹਨ ਅਤੇ ਫਾਰਸੀ ਦੇ ਇਕੱਤੀ ਅੱਖਰ ਹਨ। ਜਿਹੜੀ ਚੀਨੀ ਭਾਸ਼ਾ ਹੈ, ਇਹਦੇ ਸਭ ਤੋਂ ਵੱਧ ਦੋ ਸੌ ਚਾਰ ਅੱਖਰ ਹਨ ਅਤੇ ਜਰਮਨ ਦੇ ਉਨੱਤੀ ਅੱਖਰ ਹਨ। ਲੈਟਿਨ ਭਾਸ਼ਾ ਇੱਕ, ਉਹਦੇ ਬਾਈ ਹੈ ਅਤੇ ਅਰਬੀ ਭਾਸ਼ਾ ਦੇ ਉਨੱਤੀ ਅੱਖਰ ਹਨ ਅਤੇ ਇਟਾਲੀਅਨ ਭਾਸ਼ਾ ਜਿਹੜੀ ਹੈ ਉਹਦੇ ਵੀਹ ਅੱਖਰ ਹਨ। ਇਹ ਅੱਖਰ ਹੀ ਸਾਡੀ ਬੋਲੀ, ਸਾਡੀ ਭਾਸ਼ਾ, ਸਾਡੇ ਸਮਾਜ ਦੀ ਜੋ ਲਿਖਤ ਹੁੰਦੀ ਹੈ, ਬੋਲ ਚਾਲ ਹੁੰਦੀ ਹੈ, ਸਾਡੀ ਦਫ਼ਤਰੀ ਭਾਸ਼ਾ ਹੁੰਦੀ ਹੈ, ਉਹਨਾਂ ਸਾਰਿਆਂ ਦੇ ਵਿੱਚ ਇਹਨਾਂ ਅੱਖਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਕੋਸ਼ਿਸ਼ ਕੀਤੀ ਹੈ ਕਿ ਵੱਖ-ਵੱਖ ਭਾਸ਼ਾਵਾਂ ਦੇ, ਵੱਖ-ਵੱਖ ਮੁਲਕਾਂ ਦੇ ਜਿਹੜੇ ਭਾਸ਼ਾਵਾਂ ਦੇ ਅੱਖਰ ਹਨ, ਉਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਕਿਤੇ ਗਲਤ ਹੋ ਜਾਈਏ ਤਾਂ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਦਿਓ ਜੀ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।